ਇਹ ਗੰਜਾ ਬੈਠਾ ਜਪਨੂਰ। YouTube ਦੇਖਿਆ। ਹਾਂਜੀ। Ek Anokhi Jodi. Ek Anokhi Jodi channel ਆਪਣਾ। Ek Anokhi Jodi ਚੈਨਲ।
ਹਾਂਜੀ ਹਾਂਜੀ, ਦੇਖਿਆ ਦੇਖਿਆ ਇਹਨੇ ਹਰੀ ਪੋਸਟ।
ਜਪਨੂਰੇ, ਮੋਬਾਈਲ ਨਹੀਂ ਲੈਣਾ ਪੁੱਤ।
ਐਡਾ ਵੱਡਾ ਨਹੀਂ ਹੁੰਦਾ।
ਤੈਨੂੰ ਕੋਈ ਲੱਭਿਆ ਨਹੀਂ?
ਆਹ ਦੇਖੋ, ਇੰਨਾ ਸਾਈਜ਼ ਚਾਹੀਦਾ।
ਲੱਭਣਾ ਪੈਣਾ।
ਮੂੰਹ ਤਾਂ ਨਹੀਂ ਲਾਇਆ ਬੋਤਲ ਨੂੰ ਓਏ?
ਨਹੀਂ ਨਹੀਂ, ਤਾਂ ਚੱਕ ਦਿੱਤਾ, ਨਹੀਂ ਪਤਾ।
ਆਹ ਦੇਖ, ਛੋਟੀਆਂ ਛੋਟੀਆਂ ਮਿਲਦੀਆਂ ਪਈਆਂ।
ਮੰਮੀ, ਮੈਨੂੰ ਲੋ ਲੈ ਦੇ। ਮੰਮੀ, ਨਾ ਲੈ ਦੇ।
ਕੀ ਆ ਇਹ?
ਇਹ ਤੇਰਾ ਉਹ ਨਹੀਂ ਪੁੱਤ।
ਗੰਗਾਧਰ ਲੋਰ ਮੰਗਦਾ ਹੈ।
ਲੈ ਦੇ ਮੰਮੀ, ਹੋ ਗਈ ਕੋਲ।
ਲੈ, ਮਾਮੀ ਨੂੰ ਕਹਿ।
ਲੈ ਲੈ ਤੂੰ।
ਲੋਰ ਲੈ ਦੇ।
ਲੈ ਲੈ।
ਸੋਹਣੀ ਆ, ਪਹਿਲਾਂ
ਪਹਿਲੇ ਵੇਖ ਤੇ ਲੈ ਕਿ ਸਾਈਜ਼ ਆ ਰਿਹਾ, ਪਾਣ ਕੀ ਕਰ ਰਹੇ ਆ।
ਆ ਗਈ।
ਪੂਰੀ ਪੂਰੀ ਆ, ਵੱਡੀ ਲੈ।
ਵੱਡੀ ਵੇਖ ਲੈ ਫਿਰ।
ਵੱਡੀ ਆਣੀ।
ਵੱਡੀ ਲੈਣੀ ਲੈ, ਵੱਡੀ ਲੱਭਣੀ।
ਤਿੰਨ ਕੁ ਪਜਾਮੀ ਹੋਰ ਲੈ ਲਾਂ, ਪੈਂਟੀਆਂ ਲੈ ਲਾਂਗੇ।
ਹੂੰ।
ਤਿੰਨ ਕੁ ਹੋਰ ਲੈ ਲਾਂਗੇ।
ਅੱਗੇ ਮੇਰੀ ਚੱਲਦੀ ਆ ਜਿਹੜੀ ਹੁਣ ਮੈਨੂੰ ਪੁੱਛਦੀ ਆ।
ਨਹੀਂ, ਉਹ ਵੱਡੀਆਂ ਨਾ ਜਿਹੜੀਆਂ ਆਈਆਂ।
ਇਹ ਤੇ ਲੱਭਣੀ ਪੈਣੀ।
ਮੈਂ ਨਹੀਂ ਲੈਂਦਾ, ਮੈਂ ਲਾ ਕੇ।
ਉਹ ਚੱਕ ਕੇ ਲੈ ਜਿਹੜੀ ਉਹ ਦੇਖ ਕੇ ਆਇਆ ਸੀ ਉੱਥੇ ਬਲੈਕ।
ਮੈਂ ਨਹੀਂ ਲੈਣਾ, ਮੈਂ ਤਾਂ ਇਹ ਲੈਣੀ, ਮੈਂ ਤਾਂ ਇਹ ਲਊਂਗਾ।
ਜਿਹੜੀ ਉਹ ਲੈ ਕੇ ਗਰਮੀ ਚ ਪੈਣੀ ਪੈਣੀ।
ਜਪਨੂਰ ਪੀ ਜਾਂਦਾ ਦੁੱਧ। ਰਮਨ ਨੂੰ ਕੁਛ ਆ ਰਿਹਾ ਨਹੀਂ ਪਸੰਦ।
ਮੈਂ ਤਾਂ ਇਹ ਲਊ।
ਪਸੰਦ ਬਣ ਗਈ।
ਹਾਂ, ਪਰਸਾਂ 'ਚ ਧਿਆਨ ਹੋ ਗਿਆ।
ਹੈ।
ਕੁੜੀ ਹੁੰਦੀ ਆ ਨਾ।
ਇਹ ਵੀ ਕੁੜੀਆਂ ਵਾਲੀ ਤੇ ਜਿਹੜੀ ਚੱਕੀ ਹੈ, ਕਿਹੜਾ ਮੁੰਡਿਆਂ ਵਾਲੀ ਆ? ਕੁੜੀਆਂ ਵਾਲੀ ਆ, ਭਲਾ ਪੁੱਛ ਲੈ ਮਾਮੀ ਨੂੰ, ਹਨਾ ਭਾਬੀ? ਆ ਕੁੜੀਆਂ ਵਾਲੀਆਂ ਨੇ, ਇਹਨੂੰ ਉਹ ਸਾਈਜ਼ ਵੱਡਾ ਵੇਖ ਕੇ ਦੇਖ ਲੋਰ ਚ।
ਮੰਮੀ ਪਾ ਕੇ
ਕਿੱਥੋਂ, ਕਿੱਥੇ?
ਉਹ
ਆ ਲੱਭੀ, ਆ ਲੱਭੀ।
ਮਾਮੀ ਸੋਹਣਾ।
ਆ ਮੈਂ ਤੈਨੂੰ ਦਵਾਨੀ ਆ, ਮੈਂ ਦਵਾਨੀ, ਚੱਲ।
ਮੈਂ ਨਹੀਂ ਲੈਣੀ।
ਫਰਾਕ ਦਵਾ ਦਾਂ।
ਰਹਿਣ ਦੇ ਯਾਰ, ਇੰਨੀ ਆਕੜ ਵੀ ਨਹੀਂ ਚੱਲਦੇ ਹੁੰਦੇ ਅਸੀਂ।
ਮਾਮੇ ਨੇ ਲੈ ਕੇ ਨਹੀਂ ਦੇਣੀਆਂ ਫਿਰ।
ਦੇ ਮੇਰੀ।
ਕੁੜੀਆਂ ਵਾਲੀ ਆ ਯਾਰ ਆਹ।
ਮੈਂ ਤਾਂ ਲਊਂਗਾ।
ਗਰਮੀ।
ਨੂਰ ਲੈ।
ਲੈ ਲੈਂਦੇ ਯਾਰ, ਲੈ ਲੈਂਦੇ ਤੂੰ ਕੁੜੀਆਂ ਵਾਲੀ।
ਬਦਤਮੀਜ਼ੀ ਕਰੀ ਜਾਂਦੀ, ਵੀਡੀਓ ਬਣੀ ਜਾਂਦੀ ਹੈ ਫਿਰ ਤੁਸੀਂ।
ਖੜਾ ਦੁਕਾਨ ਦੇ ਵਿੱਚ ਹੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ।
ਹੋਰ ਠੀਕ ਠਾਕ ਆ ਪਰਿਵਾਰ? ਠੀਕ ਠਾਕ ਆ ਬਾਈ?
ਮੈਡਮ ਨੂੰ ਫੋਨ ਲਾਇਆ ਸੀ ਮੈਡਮ
ਉਧਰ ਭਾਜੀ ਤੁਹਾਡੇ ਦੂਸਰੇ ਫੋਨ ਤੇ ਆਪਣੇ ਫੋਨ ਤੇ ਲਾਈਵ ਹੋ ਕੇ ਬੈਠੇ ਨੇ ਤੇ ਇੱਧਰ ਜਪਨੂਰ ਖੇਡੀਆਂ ਕਰੀ ਜਾ ਰਿਹਾ। ਅਸੀਂ ਅੱਜ ਗਏ ਸੀ ਮਾਲ 'ਚ ਘੁੰਮਣ ਇੱਥੇ ਫਰੀਦਕੋਟ ਦੇ, ਤੇ ਉੱਥੇ ਗਏ ਸੀ। ਜਪਨੂਰ ਲਈ ਇਹ ਸ਼ੋਪਿੰਗ ਕੀਤੀ, ਜਪਨੂਰ ਦੇ ਕੱਪੜੇ ਲਿੱਤੇ ਸੀ ਅਸੀਂ। ਮੋਟੇ ਉਹ ਵਾਲਾ ਬੈਗ ਦਿਓ ਮੈਨੂੰ, ਉਹ ਵਾਲਾ ਬੈਗ ਨੀਲਾ ਛੋਟਾ।
ਹੈਂ?
ਜਪਨੂਰ ਦੇ ਛੋਟੇ ਛੋਟੇ ਗਰਮੀਆਂ ਦੇ ਕੱਪੜੇ ਲਿੱਤੇ ਆ, ਕਿਉਂਕਿ ਅੱਗੇ ਅੱਗੇ ਗਰਮੀ ਆ ਜਾਣੀ ਕਾਫੀ, ਤੇ ਹਾਫ ਸਲੀਵ ਵਾਲੇ ਦਿੱਤੇ।
ਇੰਦਰ ਸਿੰਘ ਮਾਂ।
ਪਜਾਮੀਆਂ ਲਿੱਤੀਆਂ ਕਿਉਂਕਿ ਬੱਚੇ ਲਈ ਅਜੇ ਬੱਚੇ ਲਈ ਪਜਾਮੀਆਂ, ਕਿਉਂਕਿ ਮੱਛਰ ਵਗੈਰਾ ਕੱਟ ਜਾਂਦੇ ਬੱਚੇ ਨੂੰ। ਹੈਂ ਜਪਨੂਰ?
ਆਹਾ।
ਹਾਂ, ਇਹਦੇ ਵਿੱਚ ਉੱਪਰ ਹੀ ਪਏ ਨੇ। ਇੱਥੇ ਨਾ ਦੀਦੀ ਦੇ ਰੂਮ 'ਚ ਲਾਈਟ ਘੱਟ ਹੈਗੀ ਹੈ ਤੇ ਤਾਂ ਕਰਕੇ ਨਾ ਥੋੜ੍ਹੀ ਵੀਡੀਓ ਬਲੈਕਿਸ਼ 'ਚ ਆਉਂਦੀ ਹੈ। ਬਾਕੀ ਆਪਣਾ ਹੋ ਸਕੇ ਆਪਾਂ ਉਹ ਵੀ ਜਿੰਨੀ ਹੋ ਸਕੇ ਬਰਾਈਟਨੈਸ ਦਾਂਗੇ ਵੀਡੀਓ ਦੇ ਵਿੱਚ। ਤੇ ਜਪਨੂਰ ਆਪਣਾ ਹੱਥ ਖਾਈ ਜਾਂਦਾ। ਜਪਨੂਰ, ਗੰਦੇ ਮਾਮਾ ਕਿਉਂ ਕਰਦੇ ਪਏ ਹੋ ਤੁਸੀਂ? ਹੈਂ, ਗੰਦੇ ਮਾਮੂ ਕਿਉਂ ਕਰ ਰਹੇ ਹੋ?
ਕੀ ਕੀ?
ਬਨਾਨਾ ਵਾਲੇ, ਹਾਫ ਸਲੀਵ ਵਾਲੇ, ਬਨਾਨਾ ਟਾਈਪ, ਬਨਾਨ ਟਾਈਪ।
ਅੱਛਾ।
ਇਹ ਜਪਨੂਰ ਦਾ ਪਾਏਗਾ ਛੋਟਾ ਜਿਹਾ, ਗਰਮੀਆਂ ਦੇ ਵਿੱਚ ਫਾਇਦੇ ਰਹਿਣਗੇ ਨਾ।
ਥੋੜਾ ਥੋੜਾ। ਹੂੰ।
ਤੇ ਆਹ ਬਲੂਮਰ ਲਿੱਤੇ ਆ,
ਉਹ ਵੀ ਹੁੰਦੇ ਆ ਨਿੱਕਰਾਂ।
ਨਿੱਕਰੀਆਂ। ਆਹ ਦੇਖੋ ਪਿੰਕ ਕਲਰ, ਬੇਬੀ ਬੇਬੀ ਕਲਰ ਲਿੱਤੇ ਨੇ, ਬੇਬੀ ਕਲਰ।
ਬਲੂੰਦੜਾਂ ਬਲੰਦੜਾਂ ਦਾ ਨਹੀਂ ਪਤਾ ਲੱਗਦਾ।
ਮੈਨੂੰ ਆਹ ਕਲਰ ਬੜਾ ਵਧੀਆ ਲੱਗਦਾ, ਸਕਾਈ ਕਲਰ, ਪਤਾ ਨਹੀਂ ਕਿਉਂ ਮੈਨੂੰ ਆਸਮਾਨੀ ਰੰਗ ਬਹੁਤ ਸੋਹਣਾ ਲੱਗਦਾ।
ਅਸਮਾਨ ਹੀ ਸੋਹਣਾ ਹੈਗਾ।
ਹਾਂ, ਇੱਕ ਆਹ ਸੀ ਗ੍ਰੀਨ ਕਲਰ ਲਿੱਤਾ ਲਾਈਟ। ਨਿੱਕਰਾਂ ਵਾਲੇ ਲਿੱਤੇ ਨੇ ਛੋਟੇ ਛੋਟੇ, ਦੋ ਸੂਟ ਲਿੱਤੇ ਆ, ਦੋ ਪਜਾਮੀਆਂ।
ਇੱਧਰ ਬੁਣਾ ਨਾ।
ਪਾਪਾ ਕਿੱਧਰ ਦੇਖੀ ਜਾਂਦੇ ਨੇ?
ਹੂੰ।
ਇਹ ਵਾਲਾ ਇਹ ਵੀ ਸੋਹਣਾ।
ਹੂੰ।
ਇਹ ਰਾਤ ਦੇ ਟਾਈਮ ਤੇ ਨਹੀਂ ਪੈਣੀ, ਦਿਨ ਦੇ ਟਾਈਮ ਪੈਣੀ।
ਹੂੰ। ਜਿਹਨੇ ਰਾਤ ਨੂੰ ਮੱਛਰ ਆਉਂਦਾ।
ਨਹੀਂ ਹੈ ਨਾ, ਹੁਣ ਬਨਾਨਾ ਦਾ ਕੰਮ ਕਰੇਗਾ, ਬਨਾਨਾ ਬਨਾਨ ਬਨਾਨ ਵਾਲਾ ਕੰਮ ਕਰੇਗਾ ਨਾ ਦੀਦੀ, ਇਹ ਬਨਾਨਾ ਵਾਲਾ ਕੰਮ ਕਰੂਗਾ ਹਨਾ।
ਜਪਨੂਰੇ, ਜਪਨੂਰ,
ਪੇਟ ਸਿਰ ਤੇ
ਜਪਨੂਰ, ਮੂੰਹ ਚ ਹੱਥ ਕੱਢੋ ਉਹਦਾ।
ਨੋ, ਤੁਸੀਂ ਗੰਦੇ
ਜਪਨੂਰ,
ਇਹਨੂੰ ਚਾਦਰ ਨਾ ਕਰਦੀ ਮੈਂ।
ਮਨ ਬਹੁਤ ਕਰਦੇ ਹੋ।
ਨਹੀਂ ਕਰ।
ਭਾਜੀ ਹੋਣੀ ਆ, ਜੀਆ ਹੀ ਹੋਣੀ ਆਏ ਨੇ,
ਸਬਜ਼ੀ ਨਾ ਲੱਗ ਜੇ ਸਭ।
ਆਖੇ ਮੈਂ ਮੈਂ ਇਹਨੂੰ ਵੇਖ ਕੇ।
ਕੜਛੀ ਮਾਰਦੇ ਰਹੋ ਤੇਲ।
ਗੰਡੇ ਖੜਮੇ ਜੇ ਨਹੀਂ ਰੱਖਣੇ, ਗੰਡੇ ਜੇ ਗਾਲਣੇ ਆ। ਚੰਗਾ।
ਮੋਟੇ ਉਹ ਨਾ ਕਰ ਦਿਓ, ਲੇਸਲੀ ਨਾ ਕਰ ਦਿਓ।
ਨਹੀਂ ਨਹੀਂ, ਮੈਂ ਭਿੰਡੀ ਪਹਿਲਾਂ ਭੁੰਨੀ ਆ।
ਤੇ ਥੋੜਾ ਤੇਲ ਪਾਇਆ ਜ਼ਿਆਦਾ ਹੈ ਤਾਂ ਹੀ ਵਧੀਆ ਬਣਦੀ ਹੈ, ਕਿਉਂਕਿ ਭਿੰਡੀ ਨਾ ਲੇਸਦਾਰ ਨਹੀਂ, ਖੜੀ ਖੜੀ ਵਧੀਆ ਲੱਗਦੀ ਹੈ, ਔਰ ਥੋੜੇ ਜਿਹੇ ਤੇਲ 'ਚ ਫਰਾਈ ਕੀਤੀ ਹੋਈ ਤਾਂ ਹੀ ਵਧੀਆ ਲੱਗਦੀ ਹੈ।
ਹੂੰ। ਮੈਂ ਤਾਂ ਬਾਤੀ।
ਤੁਸੀਂ ਉਹ ਕਰ ਦਿੰਦੇ ਹੋ ਜਿਵੇਂ ਪਾਣੀ 'ਚ ਬਣਾਈ, ਕਹਿੰਦੇ ਹੋ ਪਾਣੀ 'ਚ ਬਣਾਉਂਦੇ ਤੁਸੀਂ, ਬਣਾਈਆਂ ਸੀ ਨਾ ਇੱਕ ਵਾਰੀ।
ਹੂੰ। ਗੰਗਾਧਰ, ਚਾਦਰ ਨਾ ਕੱਟਦੀ।
ਤਾਂ ਨੂੰ ਮੂੰਹ ਚੱਕੀ ਯਾਰ।
ਮੋਢੇ ਨੂੰ ਵਿੱਚ ਪਾ ਲਓ।
ਹਾਂ, ਹੁਣ ਠੀਕ ਹੈ ਮਾੜਾ ਜਿਹਾ।
ਹਾਂ, ਪਿੱਛੋਂ ਹੱਥ ਮਾਰਤਾ, ਉੱਚੀ ਕਰ। ਅੱਛਾ, ਲੈ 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 ਲੈ। ਆਪਾਂ ਗੱਲ ਵੀ ਨਹੀਂ ਕਰਨੀ, ਬਸ। ਨਹੀਂ ਕਰਦੇ, ਨਹੀਂ ਕਰਦੇ, ਨਹੀਂ ਕਰਦੇ। ਲੈ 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 ਲੈ
ਬਾਪੂ, ਜਪ ਨੂੰ ਰੇ
ਲੈ ਦੇਨੀ ਆ। ਇੱਥੇ ਆ ਜਾ, ਇੱਥੇ ਦੇ ਅੱਗੇ ਆ ਕੇ ਬਹਿ ਜਾ।
ਰੇ।
ਆਯੂ ਇੰਦੀ।
ਇਹਦੀ ਕਿਹੜੀ ਗਰਮੀ ਲੈ ਜਾਏਗੀ?
ਬੋਲ ਦਿੰਦਾ ਮੈਂ ਤੇ
ਤੇਰੀ ਲੈ ਜਾਏਗੀ ਗਰਮੀ।
ਕਹਿੰਦਾ ਗਰਮੀ ਲੈ ਜਾਏਗੀ।
ਫੋਨ ਚੱਲੀ ਜਾਂਦਾ ਉਹਦਾ।
ਇੰਨੀ ਕੋ ਵਾਲੂਆ।
ਜ਼ਿਆਦਾ ਕੰਮ ਦੇਸੀ ਦੇ ਦੇਸੀ ਉਹ ਦੀ ਕੰਧ ਦੇ ਉਹ ਕੰਧ ਦੀ ਸੇਧ ਤੇ
ਹਾਂਜੀ ਹਾਂਜੀ ਪੁੱਤ, ਕੀ ਹੋਇਆ ਜੀ? ਕੀ ਦੇਖਦਾ ਜੀ ਮੇਰਾ ਸੋਹਣਾ? ਖੇਡੀਆਂ ਖੇਡੀਆਂ ਕਰੀ ਜਾਂਦੇ ਜੀ ਆਪੇ ਆਪੇ।
ਚੌਥੀ ਇੱਟ ਤੇ ਐਂਡ ਤੇ ਉੱਤੇ ਇੱਕ ਬੋਰਾ ਕੱਢ ਕੇ ਇੱਕ ਪੈਰ ਰੱਖਦਾ।
ਅੱਜ ਕਿੱਥੇ ਗਏ ਸੀ ਘੁੰਮਣ? ਅੱਜ ਕਿੱਥੇ ਕਿੱਥੇ ਗਏ ਸੀ ਘੁੰਮਣ ਤੁਸੀਂ? ਹਾਂ, ਅੱਜ ਕਿਹੜਾ ਗਿਫਟ ਮਿਲਿਆ ਜਪਨੂਰ ਨੂੰ?
ਅੱਜ ਜਪਨੂਰ ਨੂੰ ਗਿਫਟ ਲੈ ਕੇ ਦਿੱਤਾ।
ਭੂਆ ਨੇ ਗਿਫਟ ਲੈ ਕੇ ਦਿੱਤਾ, ਗਿਫਟ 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 ਗਿਫਟ। ਹੂੰ।
ਅਰਸ਼।
ਬਸ ਕਰ ਜਾ। ਪੱਕ ਦਾ ਹਾਂ, ਅੱਧਾ ਆਪਣਾ ਗਿਫਟ ਵੀ ਨਹੀਂ।
ਹੂੰ।
ਇਹ
ਪੱਕ ਦਾ।
ਬਾਹਰ ਬੜੀ ਵਧੀਆ ਬਣ ਰਹੀ ਹੈ ਨਾ।
ਲਿਆ ਜਾ ਕੇ
ਨਹੀਂ ਨਹੀਂ, ਇਹ ਭੂਆ ਵੱਲੋਂ ਹੀ ਆ, ਭੂਆ ਨੇ ਕੱਲ ਪੈਸੇ ਫੜਾ ਦੇਣੇ ਤੁਹਾਨੂੰ, ਕੱਲ ਮੈਂ ਜਾ।
ਆ ਗਿਫਟ ਜਪਨੂਰ ਦਾ।
ਵਾਕਰ ਆ ਗਈ, ਵਾਕਰ ਜਪਨੂੰ। ਬਹਿਣਾ, ਬਹਿਣਾ ਜੀ ਤੁਸੀਂ, ਬਹਿਣਾ ਜੀ।
ਮੈਂ ਤਾਂ ਖੋਲ ਤੋਂ ਪਹਿਲਾਂ ਹੀ।
ਹਾਂਜੀ ਹਾਂਜੀ, ਬਹਿਣਾ ਜੀ। ਕੀ ਕਰੋਗੇ ਬਹਿ ਕੇ? ਆਪੇ ਆਪੇ ਖੇਡੀਆਂ ਕਰੋਗੇ, ਆਪੇ ਆਪੇ ਖੇਡੀਆਂ ਕਰੋਗੇ। ਹੈਂ, ਕਿਵੇਂ ਚਲਾਓਗੇ ਵਾਕਰ? ਕਿਵੇਂ ਚਲਾਓਗੇ
ਮਾਲਿਸ਼ ਕਰਦਾ ਕਰਦਾ ਜੇ ਜਾਓ ਜੀ ਮਾਲਿਸ਼, ਮਾਲਿਸ਼ ਹੋ ਗਈ।
ਵਾਕਰ? ਕਿਵੇਂ ਚਲਾਓਗੇ? ਪਾਪਾ ਦੇਖੀ ਕੀ ਕਰੀ ਜਾਂਦੇ, ਪਾਪਾ ਕੀ ਕਰੀ ਜਾਂਦੇ।
ਜਪਨੂਰ ਰੇ,
ਬੱਚਾ ਮਾਲਿਸ਼ ਨਹੀਂ ਜਿਹੜੀ ਤੇ ਕਰਦੇ ਮਾਲਿਸ਼।
ਜਪਨੂਰ।
ਜਪਨੂਰ ਦਾ ਨਾ ਹੁਣ ਇਹ ਕਿ ਵੱਡੀ ਜਿਵੇਂ ਹੋ ਰਹੀ ਹੈ ਨਾ, ਛੇ ਮਹੀਨਿਆਂ ਦੀ ਹੋ ਗਈ ਹੈ, ਤੇ ਆਪਣਾ ਵਾਕਰ 'ਚ ਬੈਠੇ ਕਰੇਗੀ ਤੇ ਆਪੇ ਪੈਰ ਬਹਿਣ ਦੀ ਵੀ ਆਦਤ ਪੈ ਜਾਏਗੀ।
ਓਏ ਓਏ।
ਨਾਲ ਆਪਾਂ ਢੋ ਲਾ ਕੇ ਵੀ ਬਿਠਾਵਾਂ ਕਰਾਂਗੇ, ਹਨਾ? ਆ ਬਹਿ ਜਾ।